PB Today channel ਦੇ ਨਾਲ ਜੁੜ ਚੁੱਕੇ ਹੋ ਤੁਸੀਂ। ਨਵਾਂ ਸ਼ਹਿਰ ਦੇ ਪਿੰਡ ਆਸਰੋਂ ਨੇੜੇ ਇੱਕ ਧਾਰਮਿਕ ਸਥਾਨ ਤੇ ਮੱਥਾ ਟੇਕਣ ਆਇਆ ਚੌਦਾਂ ਸਾਲਾ ਬੱਚਾ ਸਤਲੁਜ ਦਰਿਆ ਵਿੱਚ ਨਹਾਉਂਦੇ ਸਮੇਂ ਪਾਣੀ ਵਿੱਚ ਰੁੜ ਗਿਆ ਸੀ, ਜਿਸ ਨੂੰ ਬਚਾਉਣ ਲਈ ਉਸ ਦੇ ਮਾਮੇ ਨੇ ਵੀ ਦਰਿਆ ਵਿੱਚ ਛਾਲ ਮਾਰ ਦਿੱਤੀ ਸੀ, ਪਰ ਪਾਣੀ ਦੇ ਤੇਜ਼ ਵਹਾਅ ਕਾਰਨ ਦੋਵੇਂ ਹੀ ਪਾਣੀ ਵਿੱਚ ਰੁੜ ਗਏ ਸਨ, ਜਿਨ੍ਹਾਂ ਦੀ ਕਈ ਦਿਨਾਂ ਤੱਕ ਐਨਡੀਆਰਐਫ ਦੀ ਟੀਮ ਵੱਲੋਂ ਭਾਲ ਵੀ ਕੀਤੀ ਗਈ, ਪਰੰਤੂ ਦੋਵਾਂ ਦਾ ਕੋਈ ਅਤਾ ਪਤਾ ਨਹੀਂ ਚੱਲ ਸਕਿਆ ਤੇ ਸੱਤਵੇਂ ਦਿਨ ਮਾਮੇ ਦੀ ਲਾਸ਼ ਪਿੰਡ ਔਲੀਆਪੁਰ ਸਤਲੁਜ ਦਰਿਆ ਦੇ ਵਿੱਚੋਂ ਮਿਲੀ ਹੈ, ਜਿਸ ਦੀ ਪਰਿਵਾਰਕ ਮੈਂਬਰਾਂ ਨੇ ਮੌਕੇ ਤੇ ਪੁੱਜ ਕੇ ਪਹਿਚਾਣ ਵੀ ਕਰ ਲਈ ਹੈ। ਜਿਸ ਉਪਰੰਤ ਥਾਣਾ ਸਦਰ ਬਲਾਚੌਰ ਦੀ ਪੁਲਿਸ ਨੇ ਲਾਸ਼ ਦਾ ਪੋਸਟਮਾਰਟਮ ਕਰਾ ਕੇ ਲਾਸ਼ ਨੂੰ ਵਾਰਸਾਂ ਹਵਾਲੇ ਕਰ ਦਿੱਤਾ ਹੈ। ਇਸ ਮੌਕੇ ਥਾਣਾ ਸਦਰ ਬਲਾਚੌਰ ਦੇ ਐਸਆਈ ਸਤਨਾਮ ਸਿੰਘ ਨੇ ਦੱਸਿਆ ਕਿ ਮ੍ਰਿਤਕ ਰਮਨ ਕੁਮਾਰ ਸੰਬੰਧੀ ਧਾਰਾ ਇੱਕ ਸੌ ਚੁਹੱਤਰ ਅਧੀਨ ਕਾਰਵਾਈ ਕੀਤੀ ਗਈ ਹੈ ਤੇ ਉਸ ਦੇ ਭਾਣਜੇ ਅੰਸ਼ ਵਾਲੀਆ ਦੀ ਅਜੇ ਸਤਲੁਜ ਦਰਿਆ ਵਿੱਚੋਂ ਭਾਲ ਕੀਤੀ ਜਾ ਰਹੀ ਹੈ। ਆਓ ਪੁਲਿਸ ਅਧਿਕਾਰੀਆਂ ਅਤੇ ਪਰਿਵਾਰਕ ਮੈਂਬਰਾਂ ਤੋਂ ਜਾਣੀਏ ਇਸ ਘਟਨਾ ਦਾ ਹੋਰ ਵੇਰਵਾ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਰਾਜ ਕੁਮਾਰ ਹੈ ਜੀ।
ਇਹ ਜਿਹੜਾ ਅਹ, ਤੁਹਾਡੇ ਕ- ਕੀ ਲੱਗਦੇ ਸੀਗੇ ਜਿਨ੍ਹਾਂ ਦੀ ਡੈਥ ਹੋਈ ਸੀ ਇਹ ਡੁੱਬ ਕੇ?
ਮੇਰਾ ਸਾਲਾ ਸੀ ਰਮਨ ਕੁਮਾਰ, ਜਿਹਦੀ ਡੈਥ ਹੋਈ ਹੈ।
ਹਾਂਜੀ, ਤੇ ਇਹਨਾਂ ਦੀ ਲਾਸ਼ ਮਿਲ ਗਈ ਹੁਣ?
ਹਾਂਜੀ, ਕੱਲ੍ਹ ਇਹਨਾਂ ਦੀ ਲਾਸ਼ ਕੱਲ੍ਹ ਦੁਪਹਿਰ ਮਿਲ ਗਈ ਸੀ।
ਹਾਂਜੀ।
ਲਾਸ਼ ਮਿਲਣ ਤੋਂ ਬਾਅਦ ਅਸੀਂ ਪੁਲਿਸ ਨੂੰ ਰਿਪੋਰਟ ਕਰ ਦਿੱਤੀ ਸੀ। ਪੁਲਿਸ ਨੇ ਲੈ ਕੇ ਆਪਣੇ ਹਸਪੀਟਲ ਜਮ੍ਹਾਂ ਕਰਾਤੀ ਬੋਡੀ ਤੇ ਅੱਜ।
ਹੂੰ। ਪਛਾਣ ਕਰ ਲਈ ਸੀ ਤੁਸੀਂ?
ਹਾਂਜੀ, ਪਛਾਣ ਕਰ ਲਈ ਸੀ।
ਪਛਾਣ ਕਰ ਲਈ ਸੀ? ਠੀਕ ਹੈ, ਤੇ ਹੁਣ ਕੀ ਕਾਰਵਾਈ ਕੀ ਹੋ ਰਹੀ ਹੈ?
ਹੁਣ ਕਾਰਵਾਈ ਪੋਸਟਮਾਰਟਮ ਲਈ ਗਏ ਆ ਜੀ। ਪੋਸਟਮਾਰਟਮ ਕਰਾ ਕੇ ਉਸ ਤੋਂ ਬਾਅਦ ਅਸੀਂ ਬੋਡੀ ਦਾ ਸੰਸਕਾਰ ਜਿਹੜਾ ਚੰਡੀਗੜ੍ਹ ਵਿਖੇ ਕਰ ਦੇਣਾ।
ਜਿਹੜੀ ਲਾਸ਼ ਦੀ।
ਮਿਤੀ ਵੀਹ ਤਰੀਕ ਨੂੰ, ਵੀਹ ਛੇ ਦੋ ਚੌਵੀ ਨੂੰ ਚੰਡੀਗੜ੍ਹ ਨਿਵਾਸੀ ਰਮਨ ਕੁਮਾਰ ਸੀਗਾ ਤੇ ਉਹਦਾ ਭਾਣਜਾ ਗੁਰਦੁਆਰਾ ਟਿੱਬੀ ਸਾਹਿਬ ਰੋਪੜ ਲਾਗੇ ਦਰਿਆ ਵਿੱਚ ਨਹਾਉਂਦੇ ਸਮੇਂ ਰੁੜ ਗਿਆ ਸੀ। ਪਤਾ ਲੱਗਾ ਕਿ ਭਾਣਜਾ ਜਿਹੜਾ ਸੀਗਾ ਇਹਨਾਂ ਦਾ ਅੰਸ਼, ਉਹ ਪਾਣੀ ਵਿੱਚ ਵਹਿ ਗਿਆ ਸੀਗਾ, ਜਿਹਨੂੰ ਉਹਦਾ ਜਿਹੜਾ ਮਾਮਾ ਸੀ ਰਮਨ ਕੁਮਾਰ, ਬਚਾਉਂਦੇ ਹੋਏ ਉਹ ਵੀ ਪਾਣੀ ਵਿੱਚ ਰੁੜ ਗਿਆ। ਤੇ ਕੱਲ੍ਹ ਸਾਨੂੰ ਇੱਕ ਸੂਚਨਾ ਮਿਲੀ ਸੀ ਕਿ ਪਿੰਡ ਔਲੀਆਪੁਰ ਦਰਿਆ ਦੇ ਵਿੱਚ ਇੱਕ ਡੈੱਡ ਬੋਡੀ ਹੈਗੀ ਹੈ, ਮਿਲੀ ਹੈ। ਅਸੀਂ ਮੌਕਾ 'ਤੇ ਜਾ ਕੇ ਦੇਖਿਆ ਤੇ ਸਾਨੂੰ ਪਤਾ ਲੱਗਾ ਕਿ ਡੈੱਡ ਬੋਡੀ ਇਹ ਰਮਨ ਕੁਮਾਰ ਦੀ ਹੈ। ਫਿਰ ਅਸੀਂ ਰਮਨ ਕੁਮਾਰ ਦੇ ਵਾਰਸਾਂ ਨੂੰ ਮੌਕਾ ਪਰ ਬੁਲਾਇਆ, ਜਿਨ੍ਹਾਂ ਨੇ ਇਹ ਪਹਿਚਾਣ ਕੀਤੀ ਕਿ ਜਿਹੜੀ ਹੈਗੀ ਹੈ ਡੈੱਡ ਬੋਡੀ ਆ, ਇਹ ਸਾਡੇ ਜਿਹੜਾ ਹੈਗੇ ਆ ਇਹ ਰਮਨ ਕੁਮਾਰ ਜੀ ਦੀ ਹੈਗੀ ਆ। ਤੇ ਅਸੀਂ ਜਿਹੜੀ ਡੈੱਡ ਬੋਡੀ ਹੈਗੀ ਆ ਕੱਲ੍ਹ ਲੈ ਕੇ ਡੈੱਡ ਹਾਊਸ ਵਿੱਚ ਰੱਖੀ ਸੀ ਤੇ ਅੱਜ ਜਿਹੜੀ ਕਾਨੂੰਨੀ ਕਾਰਵਾਈ ਕਰਦੇ ਹੋਏ ਜਿਹੜਾ ਹੈਗਾ ਉਹਦੀ ਡੈੱਡ ਬੋਡੀ ਦਾ ਪੋਸਟਮਾਰਟਮ ਕਰਵਾ ਕੇ ਤੇ ਲਾਸ਼ ਨੂੰ ਵਾਰਸਾਂ ਦੇ ਹਵਾਲੇ ਕਰ ਦਿੱਤਾ।